ਇਸ ਵਕਤ ਤੁਸੀਂ ਵੇਖ ਰਹੇ ਹੋ twenty-four seven Punjab ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤੇ ਜੇਕਰ ਅਸੀਂ ਗੱਲ ਕਰੀਏ ਤਾਂ I M D ਨੇ ਜੋ ਹੈ ਬੀਤੀ ਦਿਨੀ ਫਲੈਸ਼ ਫਲੱਡ ਨੂੰ ਲੈ ਕੇ ਇੱਕ ਰਿਪੋਰਟ ਜਾਰੀ ਕੀਤੀ ਸੀ ਤੇ ਇਹ ਕਿਹਾ ਸੀ ਕਿ ਪਹਾੜੀ ਇਲਾਕਿਆਂ ਦੇ ਵਿੱਚ ਜੋ ਅ, ਤੇਜ਼ ਬਾਰਿਸ਼ ਹੋ ਰਹੀ ਹੈ ਪਹਾੜੀ ਇਲਾਕਿਆਂ ਦੇ ਵਿੱਚ, ਉਸ ਕਰਕੇ ਡਰੇਨਾਂ ਵਿੱਚ ਜੋ ਪਾਣੀ ਹੈ ਉਸ ਦੇ ਵੱਧ ਜਾਣ ਦੇ ਸੰਕੇਤ ਸਾਹਮਣੇ ਆ ਰਹੇ ਨੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਹੁਣ ਜੋ ਹੈ ਇਸ ਗੱਲ ਨੂੰ ਸੋਚਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਇਸ ਤੋਂ ਲੈ ਕੇ ਹੁਣ ਜੋ ਹੈ ਨਿਸ਼ਚਿੰਤ ਹੋਣ ਦੀ ਗੱਲ ਆਖੀ ਜਾ ਰਹੀ ਹੈ। ਕੀ ਹੈ ਪੂਰਾ ਮਾਮਲਾ, ਆਓ ਅਸੀਂ ਤੁਹਾਨੂੰ ਦੱਸਦੇ ਹਾਂ। ਪਿਛਲੇ ਦਿਨੀ I M D ਵੱਲੋਂ ਫਲੈਸ਼ ਫਲੱਡ ਦੀ ਰਿਪੋਰਟ ਜਾਰੀ ਕੀਤੀ ਗਈ ਸੀ। ਰਿਪੋਰਟ ਜਾਰੀ ਹੋਣ ਤੋਂ ਬਾਅਦ ਪਟਿਆਲਾ ਜ਼ਿਲ੍ਹੇ ਦੇ ਡਰੇਨੇਜ ਵਿਭਾਗ ਦੇ ਐਕਸੀਅਨ ਰਜਿੰਦਰ ਕੁਮਾਰ ਘਈ ਨੇ ਲੋਕਾਂ ਨੂੰ ਨਿਸ਼ਚਿੰਤ ਹੋਣ ਦੇ ਲਈ ਕਿਹਾ। ਉਹਨਾਂ ਦੱਸਿਆ ਕਿ ਅਸੀਂ ਰੋਜ਼ਾਨਾ I M D the report ਲੈ ਰਹੇ ਹਾਂ। ਇਸ ਵਾਰ ਡਰੇਨਾਂ ਦੀ ਸਫਾਈ ਦਾ ਕੰਮ ਆਪਣੇ ਅੰਤਿਮ ਪੜਾਅ ਤੇ ਹੈ। ਦੱਸ ਦਈਏ ਕਿ ਪਿਛਲੇ ਦਿਨੀ I M D ਵੱਲੋਂ ਇੱਕ ਰਿਪੋਰਟ ਆਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਪਹਾੜੀ ਖੇਤਰਾਂ ਦੇ ਵਿੱਚ ਕਾਫੀ ਤੇਜ਼ ਬਾਰਿਸ਼ ਹੋਣ ਦੇ ਚੱਲਦੇ ਕਈ ਡਰੇਨਾਂ ਦੇ ਵਿੱਚ ਪਾਣੀ ਵਧਣ ਦੇ ਸੰਕੇਤ ਦਿੱਤੇ ਨੇ। ਘੱਗਰ ਦੇ ਵਿੱਚ ਵੀ ਪਿਛਲੇ ਦਿਨੀ ਪਾਣੀ ਵਧਿਆ ਹੈ, ਜਿਸ ਦੇ ਚੱਲਦੇ ਲੋਕਾਂ ਦੇ ਮਨਾਂ ਵਿੱਚ ਡਰ ਸੀ ਕਿ ਪਿਛਲੇ ਸਾਲ ਦੀ ਤਰਜ਼ ਤੇ ਇਸ ਸਾਲ ਵੀ ਹੜ੍ਹ ਇੱਕਦਮ ਨਾ ਆ ਜਾਣ। ਅੱਜ ਜਦੋਂ ਡਰੇਨ ਵਿਭਾਗ ਦੇ ਐਕਸੀਅਨ ਰਜਿੰਦਰ ਘਈ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਵਾਰ ਹਜੇ ਜੋ ਘੱਗਰ ਵਿੱਚ ਪਾਣੀ ਆਇਆ ਹੈ, ਉਹ ਕੇਵਲ ਬਾਰਿਸ਼ਾਂ ਦਾ ਹੀ ਹੈ। ਜੇਕਰ ਇੱਕਦਮ ਪਹਾੜਾਂ ਦੇ ਵਿੱਚ ਕੋਈ ਬੱਦਲ ਫਟਦਾ ਹੈ ਤਾਂ ਹੋ ਸਕਦਾ ਹੈ ਕਿ ਘੱਗਰ ਜਾਂ ਹੋਰ ਡਰੇਨਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਵਿਭਾਗ ਤੇ ਸਰਕਾਰ ਮੌਨਸੂਨ ਤੋਂ ਪਹਿਲਾਂ ਹਰ ਸੰਭਵ ਯਤਨ ਕਰਨ ਦੇ ਵਿੱਚ ਲੱਗੀ ਹੋਈ ਹੈ।
ਮੇਰੀ ਡਿਵੀਜ਼ਨ ਦੇ ਕੋਲ ਦੋ ਡਿਸਟ੍ਰਿਕਟਸ ਪੈਂਦੀਆਂ ਨੇ, ਇੱਕ ਪਟਿਆਲਾ ਅਤੇ ਇੱਕ ਫਤਿਹਗੜ੍ਹ ਸਾਹਿਬ। ਅਤੇ ਟੋਟਲ ਅਸੀਂ ਇੱਕ ਸੌ ਇੱਕ ਨੰਬਰ ਕੰਮ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਕਰਵਾ ਰਹੇ ਹਾਂ, ਜਿਹਦੇ ਵਿੱਚ ਸਾਡੇ ਸੈਵਨਟੀ ਫੋਰ ਵਰਕਸ ਨੇ ਜਿਹੜੇ ਸਫਾਈ ਦੇ ਮਨਰੇਗਾ ਦੇ ਵਿੱਚ ਕਰਵਾ ਰਹੇ ਹਾਂ। ਉਸ ਦੇ ਵਿੱਚ ਜਿਹੜੀ ਸਾਡੇ ਸੁੱਕੀਆਂ ਡਰੇਨਾਂ ਨੇ, ਜਿੱਥੇ ਮਨਰੇਗਾ ਨਾਲ ਸਫਾਈ ਹੋ ਸਕਦੀ ਹੈ, ਅਸੀਂ ਉੱਥੇ ਕੀਤਾ। ਜਿੱਥੇ ਸਾਡੀਆਂ ਡਰੇਨ ਦੇ ਵਿੱਚ ਸਲੱਸ਼ ਹੈ ਜਾਂ ਪਾਣੀ ਹੈ, ਉੱਥੇ ਅਸੀਂ ਕੰਟਰੈਕਟ ਦੇ ਥਰੂ ਅਤੇ ਅਸੀਂ ਡਿਪਾਰਟਮੈਂਟ ਮਸ਼ੀਨਰੀ ਥਰੂ ਕੰਮ ਕਰਵਾ ਰਹੇ ਹਾਂ। ਅੱਜ ਵੀ ਐਡਮਿਨਿਸਟ੍ਰੇਸ਼ਨ ਵੱਲੋਂ, ਮਾਨਯੋਗ ਮੰਤਰੀ ਸਾਹਿਬ ਵੱਲੋਂ ਵਿਜ਼ਿਟ ਕੀਤੀ ਗਈ ਬੜੀ ਨਦੀ ਦੀ, ਛੋਟੀ ਨਦੀ ਦੀ। ਉੱਥੇ ਵੀ ਜਿਹੜੇ ਲਾਸਟ ਈਅਰ ਦੇ ਵਿੱਚ ਫਲੱਡਸ ਦੇ ਨਾਲ ਐਮਬੈਂਕਮੈਂਟ ਡੈਮੇਜ ਹੋਏ ਸੀ, ਉਹਨਾਂ ਨੂੰ ਅਸੀਂ ਰਿਸਟੋਰ ਕਰ ਲਿਆ। ਅਤੇ ਪਲੱਸ ਉੱਥੇ ਜਿਹੜੀ ਬੂਟੀ ਹੈ, ਕਿਉਂਕਿ ਉੱਥੇ ਮਸ਼ੀਨ ਅੰਦਰ ਸਲੱਸ਼ ਦੀ ਵਜ੍ਹਾ ਨਾਲ ਨਹੀਂ ਜਾ ਪਾਉਂਦੀ, ਅਤੇ ਉਹਨੂੰ ਅਸੀਂ ਮੈਨੂਅਲੀ ਲੇਬਰ ਦੇ ਨਾਲ ਪਹਿਲਾਂ ਬਾਹਰ ਕਰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਉਹਨੂੰ ਅਸੀਂ ਮਸ਼ੀਨ ਦੇ ਨਾਲ ਬਾਹਰ ਕੱਢ ਰਹੇ ਹੈਗੇ ਹਾਂ। ਅਤੇ ਸਾਡੀਆਂ ਤਿਆਰੀਆਂ ਫਲੱਡ ਦੇ ਲਈ ਪੂਰੀਆਂ ਨੇ।
ਕਿੰਨਾ
ਇਸ ਤੋਂ ਇਲਾਵਾ ਅਸੀਂ ਡੇਢ ਲੱਖ ਐਮਟੀ ਸੀਮੈਂਟ ਬੈਗਸ ਵੀ ਪ੍ਰੋਕਿਉਰ ਕੀਤੇ ਨੇ ਅਤੇ ਡਿਫਰੈਂਟ ਲੋਕੇਸ਼ਨ ਦੇ ਉੱਪਰ ਆਲਮੋਸਟ ਅਸੀਂ ਤੀਹ ਪੈਂਤੀ ਹਜ਼ਾਰ ਬੈਗਸ ਫਿਲ ਕਰਕੇ ਰੱਖ ਲਏ ਅਤੇ ਬਾਕੀ ਜਿਹੜਾ ਹੈਗਾ ਕੰਟੀਨਿਊਸਲੀ ਪ੍ਰੋਸੈਸ ਚੱਲਦਾ ਹੈਗਾ।
ਕਲੀਨਿੰਗ ਦਾ ਕਿੰਨਾ ਕੁ ਏਰੀਆ ਕਵਰ ਹੋ ਗਿਆ ਤੇ ਕਿੰਨਾ ਪੈਂਡਿੰਗ ਹੈ ਸਰ?
ਸਾਡੇ ਅਠਾਰਾਂ ਕੰਮ ਮਨਰੇਗਾ ਦੇ ਕੰਪਲੀਟ ਹੋ ਗਏ ਅਤੇ ਉਹਦੇ ਵਿੱਚ ਫੋਰਟੀ ਸੈਵਨ ਅਰਾਊਂਡ ਵਰਕਸ ਨੇ ਜਿਹੜੇ ਕਿ ਵਿਦਇਨ ਟੂ ਡੇਜ਼ ਕੰਪਲੀਟ ਹੋ ਜਾਣਗੇ। ਅਤੇ ਜਿਹੜੇ ਸਾਡੇ ਡਿਪਾਰਟਮੈਂਟ ਮਸ਼ੀਨਰੀ ਦੇ ਕੰਮ ਨੇ, ਸਾਡੇ ਤਿੰਨ ਕੰਮ ਮੁਕੰਮਲ ਹੋ ਗਏ ਅਤੇ ਦੋ ਸਾਡੇ ਸ਼ਡਿਊਲ ਦੇ ਵਿੱਚ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਨੋਨ ਪਲਾਨ ਦੇ ਵਰਕਸ ਨੇ, ਜਿਹੜੇ ਅਸੀਂ ਕੰਟਰੈਕਟਰ ਤੋਂ ਕਰਵਾ ਰਹੇ ਹਾਂ, ਸਾਡੇ ਤਿੰਨ ਕੰਮ ਮੁਕੰਮਲ ਹੋ ਗਏ ਅਤੇ ਅਸੀਂ ਉਹਨਾਂ ਨੂੰ ਟਾਰਗੇਟ ਦਿੱਤਾ ਕਿ ਵਿਦਇਨ ਨੈਕਸਟ ਵੀਕ Up to you can say ninth or tenth of July ਤੇ ਸਾਰੇ ਕੰਮ ਮੁਕੰਮਲ ਕਰ ਲਏ ਜਾਣਗੇ ਸਾਡੇ ਵੱਲੋਂ।
ਇੱਕ ਸਰ, ਫਤਿਹਗੜ੍ਹ ਦੇ ਵਿੱਚ ਜਿਹੜੀ ਚੋਅ ਸੀਗੀ, ਉਹ ਨੀਚੋਂ ਪੂਰੀ ਬਲੌਕ ਹੋਈ ਵੀ ਸੀਗੀ।
ਜੀ।
ਉਹਦਾ ਹੁਣ ਕੀ ਸਟੇਟਸ ਹੈ?
ਜਿਹੜੀ ਚੋਅ ਹੈਗੀ ਆ, ਉਹਨੂੰ ਸਰਹੰਦ ਚੋਅ ਦਾ ਨਾਮ ਦਿੱਤਾ ਜਾਂਦਾ।
ਹਾਂਜੀ,
ਉਹਦੇ ਉੱਪਰੋਂ ਦੀ ਕੈਨਾਲ ਨਿਕਲਦੀ ਹੈ ਤੇ ਉਹਨੂੰ ਅਸੀਂ ਭੋੜਾ ਸਾਈਫਨ ਬੋਲਦੇ ਹਾਂ।
ਯੈਸ, ਸਾਈਫਨ।
ਭੋੜੇ ਭੋੜੇ ਸਾਈਫਨ ਦੇ ਵਿੱਚ ਪਿਛਲੇ ਅੱਠ ਸਾਲ ਤੱਕ ਕੋਈ ਕੰਮ ਨਹੀਂ ਹੋਇਆ ਸੀ, ਸਫਾਈ ਨਹੀਂ ਹੋਈ ਸੀ। ਬਟ ਇਸ ਸਾਲ ਕਿਉਂਕਿ ਲਾਸਟ ਈਅਰ ਫਲੱਡਸ ਆਏ ਸੀ ਤੇ ਮੈਂ ਖੁਦ ਵਿਜ਼ਿਟ ਕੀਤਾ ਤੇ I feel ਕਿ ਵੀ ਇੱਥੇ ਇਸ ਸਾਲ ਪਹਿਲਾਂ ਬਾਰਿਸ਼ਾਂ ਤੋਂ ਪਹਿਲਾਂ ਡੈਫੀਨੇਟਲੀ ਸਫਾਈ ਹੋਣੀ ਚਾਹੀਦੀ ਹੈ। ਅਸੀਂ ਉਹਦੇ ਟੈਂਡਰ ਲਗਾਤੇ ਤੇ ਉਹਦੇ ਟੋਟਲ ਨੌ ਬੇਜ਼ ਨੇ। ਜਿਹੜੇ ਸੈਂਟਰ ਵਾਲੇ ਤਿੰਨ ਬੇਜ਼ ਨੇ, ਕਿਉਂਕਿ ਉੱਥੇ ਅਸਕੇਪ ਵੀ ਛੱਡੀ ਜਾਂਦੀ ਹੈ, ਕਿਉਂਕਿ ਜੇ ਪਿੱਛੋਂ ਬਾਰਿਸ਼ ਆਉਂਦੀ ਹੈ ਤਾਂ ਕਨਾਲ ਨੂੰ ਡੈਮੇਜ ਨਾ ਹੋਵੇ, ਤਾਂ ਤਿੰਨ ਬੇਜ਼ ਥੋੜ੍ਹੇ ਡਿਫੀਕਲਟ ਨੇ, ਉਹਨੂੰ ਆਪਰੇਟ ਕਰ ਰਹੇ ਲੇਕਿਨ ਬਟ ਜਿਹੜੇ ਸਾਡੇ ਲੈਫਟ ਦੇ ਤਿੰਨ ਤੇ ਰਾਈਟ ਦੇ ਤਿੰਨ ਨੇ, ਉਹਨਾਂ ਨੂੰ ਅਸੀਂ ਸਫਾਈ ਮੁਕੰਮਲ ਹੋ ਗਈ ਹੈ ਤੇ ਇੱਕ ਦੋ ਦਿਨ ਦੇ ਵਿੱਚ ਉਹ ਵੀ ਕੰਪਲੀਟ ਕਰ ਦਿੱਤੀ ਜਾਊਗੀ।
ਦੂਸਰਾ ਸਰ ਇਹ ਕਿ ਜਿਵੇਂ ਫਲੈਸ਼ ਫਲੱਡ ਦਾ ਬੜਾ ਰਿਊਮਰ ਫੈਲਿਆ ਹੋਇਆ ਹੈ, ਉਹਦਾ ਕਿੰਨਾ ਕੁ ਇੰਪੈਕਟ ਉਰੇ ਲੱਗਦਾ ਤੁਹਾਨੂੰ, ਕਿੰਨਾ ਕੁ ਆਪਣੇ ਕੋਲ ਉਹਦਾ ਸਮਾਧਾਨ ਹੈਗਾ ਅੱਗੇ?
ਜੀ। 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 ਦੇਖੋ ਸਰ, ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਅਸੀਂ ਇਹਨੂੰ ਮੋਨੀਟਰ ਕਰਦੇ ਹਾਂ ਰਾਈਟ ਫਰੋਮ ਅਪਸਟਰੀਮ, ਜਿੱਥੋਂ ਵੀ ਸਾਡੀਆਂ ਰਿਵਰਸ ਓਰੀਜੀਨੇਟ ਹੁੰਦੀਆਂ ਨੇ, ਉੱਥੇ ਸਾਡੇ ਡਿਫਰੈਂਟ ਗੇਜ ਸਟੇਸ਼ਨਸ ਲੱਗੇ ਹੋਏ ਨੇ। ਕਿਉਂਕਿ ਜਿਹੜੀ ਪਟਿਆਲੇ ਦੀ ਲੋਕਲ ਬਾਰਿਸ਼ ਹੈ, ਉਹਦੇ ਨਾਲ ਨਹੀਂ ਆਪਾਂ ਨੂੰ ਬਹੁਤ ਪੈਨਿਕ ਹੋਣਾ ਚਾਹੀਦਾ, ਕਿਉਂਕਿ ਜਿਹੜੀ ਅਪਸਟਰੀਮ ਤੋਂ ਜਿਵੇਂ ਕਲਾਊਡ ਬਰਸਟ ਹੋ ਜਾਂਦੇ ਨੇ, ਉਦੋਂ ਫਲੈਸ਼ ਫਲੱਡ ਦੀ ਸਿਚੁਏਸ਼ਨ ਆਉਂਦੀਆਂ ਨੇ। ਬਟ ਅਸੀਂ ਅਪ ਟੂ ਡੇਟ ਹਾਂ, ਡੇਲੀ ਬੇਸਿਸ 'ਤੇ I M D ਤੋਂ ਰਿਪੋਰਟਸ ਲੈ ਰਹੇ ਹਾਂ ਤੇ ਜੇ ਕਿਸੇ ਤਰ੍ਹਾਂ ਦੀ ਕੋਈ ਅਲਰਟ ਸਿਚੁਏਸ਼ਨ ਹੋ ਗਈ, ਅਸੀਂ ਉਹ ਲੋਕਾਂ ਨੂੰ ਉਹਦੇ ਬਾਰੇ ਵੀ ਅਸੀਂ ਐਡਵਾਂਸ ਦੇ ਵਿੱਚ ਉਹਨਾਂ ਨੂੰ ਐਮਰਜੈਂਸੀ 'ਚ ਕੋਈ ਕੰਡੀਸ਼ਨ। ਬਟ ਇਸ ਸਾਲ ਲੱਗਦਾ ਕਿ ਫਲੱਡਸ ਦੀ ਸਿਚੁਏਸ਼ਨ ਨਹੀਂ ਹੈਗੀ, ਨੋਰਮਲ ਮੌਨਸੂਨ ਹੀ ਰਹਿਣਗੇ।